ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਨੇੜੇ ਸ਼ਹਿਰ ਮੁੱਦਕੀ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਜੀ। ਵਿਕਰੀ ਵਾਸਤੇ ਦੋਸਤੋ ਕਟੀਆਂ ਝੋਟੀਆਂ ਆਉਂਦੀਆਂ, ਜ਼ਿਆਦਾਤਰ ਫੋਕਸ ਇਹਨਾਂ ਦਾ ਦੋਸਤੋ ਨੀਲੀ ਰਾਵੀ ਨਸਲ ਦੇ ਉੱਤੇ ਆ। ਬਹੁਤ ਸੋਹਣੀਆਂ ਝੋਣੀਆਂ ਝੋਟੀਆਂ ਇਸ ਘਰ ਦੇ ਵਿੱਚ ਆਉਂਦੀਆਂ। ਅੱਜ ਦੋ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਜੀ, ਠੀਕ ਹੈ। ਤੇ ਇੱਕ ਬਹੁਤ ਸੋਹਣਾ ਤੇ ਟੌਪ ਕਲਾਸ ਕੱਟਾ ਤੁਹਾਨੂੰ ਦਿਖਾਉਣਾ, ਬਿਲਕੁਲ ਹੀ ਛੋਟੀ ਉਮਰ ਦਾ, ਬਾਕੀ ਝੋਟਾ ਬਣਿਆ ਖੜਿਆ ਦੋਸਤੋ, ਦੰਦਾਂ ਤੋਂ ਖੀਰਾ ਹੋਊਗਾ ਇਹ, ਠੀਕ ਆ। ਬਾਈ ਹੁਣੀ ਦੱਸਦੇ ਆ ਵੀ ਇਹਨਾਂ ਨੇ ਵੀ ਗਾਹੋਂ ਖਰੀਦਿਆ, ਬਾਈ ਹੁਣਾਂ ਦਾ ਵਪਾਰ ਮੈਂ ਪਹਿਲਾਂ ਹੀ ਦੱਸਤਾ। ਤੇ ਵੀ ਕਹਿੰਦੇ ਆ ਵੀ ਚੰਗੇ ਸੀਮਨ ਦਾ ਇਹ ਕੱਟਾ, ਠੀਕ ਹੈ, ਪ੍ਰੋਪਰ ਰਿਕਾਰਡ ਹੈਗਾ। ਤੇ ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ, ਉਹ ਆਪਣੀ ਸਮਝਦਾਰੀ ਨਾਲ ਕਰੇ, ਠੀਕ ਹੈ ਜੀ। ਤੇ ਬਾਕੀ ਗੱਲਬਾਤ ਹੈ, ਆਓ ਬਾਈ ਨਾਲ ਕਰੀਏ ਸਾਰੀ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਂ ਬੰਟੀ ਹੈ ਜੀ, ਪਿੰਡ ਲੋਹਾਂ ਤੇ ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਆਪਣਾ ਲੋਹਾਮ ਹੈ ਨਾ? ਠੀਕ ਹੈ। ਅੱਛਾ, ਇਹੋ ਜਿਹਾ ਨਗੀਨਾ ਤਾਂ ਵੈਸੇ ਦੇਖਣ ਨੂੰ ਬਹੁਤ ਘੱਟ ਮਿਲਦਾ, ਤੇ ਕਿੱਥੋਂ ਕੱਢ ਲਿਆਂਦਾ, ਕਿਹੜੀ ਕਿਹੜੀ ਰੀਚ ਖਰੀਦ?
ਆ ਬਾਈ ਜੀ ਆਪਾਂ ਇਧਰੋਂ ਲਿਆ ਫਿਰੋਜ਼ਪੁਰ ਏਰੀਏ ਚੋਂ।
ਅੱਛਾ
ਹਾਂ, ਜਿਹਦੇ ਕੋਲੋਂ ਲਿਆ ਨਾ ਉਹ ਆਪਣਾ ਯਾਰ ਦੋਸਤ ਹੀ ਸੀਗਾ ਤੇ ਉਹਦਾ ਹੀ ਵਪਾਰ ਦਾ ਕੰਮ ਹੈਗਾ।
ਅੱਛਾ ਅੱਛਾ, ਵਪਾਰੀਆਂ ਬੰਦਿਆਂ ਤੋਂ ਖਰੀਦਿਆ ਹੈ, ਠੀਕ ਹੈ।
ਹਾਂ, ਵਪਾਰੀਆਂ ਤੋਂ ਖਰੀਦਿਆ ਤੇ ਉਹਨਾਂ ਰਿਕਾਰਡ ਰਿਕੂਡ ਚੰਗਾ ਦੱਸਿਆ, ਮੱਝ ਮੁੱਝ ਵੀ ਚੰਗੀ ਨੀਲੀ।
ਅੱਛਾ ਠੀਕ ਹੈ, ਮਤਲਬ ਕਿ ਪ੍ਰੋਪਰ ਤੁਸੀਂ ਮਾਲਕਾਂ ਦੇ ਘਰੋਂ ਨਹੀਂ ਖਰੀਦਿਆ।
ਹਾਂ, ਪ੍ਰੋਪਰ ਨਹੀਂ ਖਰੀਦਿਆ।
ਠੀਕ ਹੈ। ਕਿੰਨੇ ਟਾਈਮ ਦਾ ਹੋ ਗਿਆ ਹੋਣਾ ਬਈ ਇਹ?
ਆ ਬਾਈ ਜੀ ਦੋ ਦੋਵਾਂ ਕੁ ਸਾਲਾਂ ਦਾ ਹੈ, ਘੱਟ ਹੀ ਹੈ ਦੋਵਾਂ ਸਾਲਾਂ ਦਾ, ਮੂੰਹ ਤੋਂ ਖੀਰਾ ਹੈ।
ਦੋਵਾਂ ਸਾਲਾਂ ਤੋਂ ਘੱਟ ਹੀ ਹੈ ਹਨਾ। ਦੰਦਾਂ ਤੋਂ ਖੀਰਾ,
ਹਾਂਜੀ, ਦੰਦ ਵੀ ਵਿਖਾ ਦਿੰਨੇ ਆਪਾਂ।
ਇਹ ਦੋਸਤੋ ਦੰਦਾਂ ਤੋਂ ਖੀਰਾ, ਠੀਕ ਹੈ। ਇਹ ਆ ਲਓ ਦੋਸਤੋ, ਦੰਦ ਚੈੱਕ ਕਰ ਲਓ। ਬਾਕੀ ਕਰਮ ਵਾਲੇ ਨੇ ਹਜੇ ਵੈਥ ਵੂਥ ਵੀ ਨਹੀਂ ਪਾਈ ਦੰਦਾਂ ਦੇ ਵਿੱਚ, ਠੀਕ ਹੈ।
ਹਾਂਜੀ,
ਸੋਹਣਾ ਨਕਸ਼ਾ ਕੱਟੇ ਦਾ, ਬਾਕੀ ਸਿੰਘ ਸੁੰਗ ਬਹੁਤ ਸੋਹਣੇ ਆ, ਟੇਡਾ ਕਾਟਾ।
ਤੇ ਆਪਾਂ
ਤੇ ਕਿ
ਆਪਾਂ ਨੂੰ ਸੋਹਣਾ ਲੱਗਿਆ ਤੇ ਆਪਾਂ ਆਪਣੀ ਸਮਝ ਨਾਲ ਹੀ ਲਿਆ।
ਅੱਛਾ, ਤੇ ਕਿਹੜੇ ਸੀਮਨ ਦਾ ਦੱਸਿਆ?
ਹਾਂਜੀ, ਉਹਨਾਂ ਨੇ ਅਲਬਖਸ਼ ਦਾ ਦੱਸਿਆ ਜੀ।
ਅਲਬਖਸ਼ ਝੋਟੇ ਦਾ ਦੱਸਿਆ। ਬਹੁਤ ਸੋਹਣਾ ਝੋਟਾ, ਚੈਂਪੀਅਨ ਰਿਹਾ ਵਿਆ ਉਹ, ਠੀਕ ਹੈ।
ਹਾਂਜੀ,
ਤੇ ਮਾਂ ਵਗੈਰਾ ਦਾ ਕੁਝ ਦੁੱਧ ਦੁੱਧ ਦੱਸਿਆ ਹੋਵੇ?
ਦੁੱਧ ਦੱਸੇ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਲੀਟਰ, ਕਿਉਂਕਿ ਤਾਂ ਹੀ ਐਡਾ ਮਾਲੀ ਬਣਦਾ ਥੋੜੇ ਟਾਈਮ ਦੇ ਵਿੱਚ ਦੁੱਧ ਦੁੱਧ ਛੱਡਿਆ ਹੋਵੇ ਤਾਂ।
ਹਾਂਜੀ, ਹਾਂ,
ਖੋਲ ਇਹਨੂੰ ਮਾੜਾ ਜਿਹਾ, ਗੇੜਾ ਕਢਾਈਏ।
ਕੜਾ
ਦੋਸਤੋ, ਜਿਹਨੇ ਦੁੱਧ ਪੀਤਾ ਹੋਵੇ ਤਾਂ ਹੀ ਐਡਾ ਮਾਲੀ ਜਾ ਕੇ ਬਣਦਾ। ਤੁਹਾਨੂੰ ਅੰਦਾਜ਼ਾ ਆਪ ਹੀ ਹੋ ਜਾਣਾ ਜਿਹੜੇ ਵੀਰ ਸਾਂਭਦੇ ਆ ਜਾਂ ਇਹਨਾਂ ਦੀ ਪਰਖ ਰੱਖਦੇ ਆ। ਦੋਸਤੋ, ਦੰਦਾਂ ਤੋਂ ਖੀਰਾ ਹਜੇ ਗਾਹਾਂ, ਮੈਨੂੰ ਲੱਗਦਾ ਜਦੋਂ ਉਹਨੂੰ ਮੇਲੇ ਸ਼ੁਰੂ ਹੋਣਗੇ, ਸਟਾਰਟ ਹੋਣਗੇ, ਉਦੋਂ ਤੱਕ ਇਹਨੇ ਖੀਰਾ ਹੀ ਰਹਿਣਾ।
ਵਾਹ ਹੈ
ਬਹੁਤ ਸੋਹਣਾ ਢਾਂਚਾ ਇਸ ਕੱਟੇ ਦਾ ਸੰਭਿਆ, ਬਾਕੀ ਮਾਰਕਿੰਗ ਪੱਖੋਂ ਤੇ ਸਿੰਗਾਂ ਸਿੰਗ ਮੂੰਹ ਵੱਲੋਂ ਪੱਖੋਂ ਦੋਸਤੋ ਕੱਟਾ ਬਹੁਤ ਸੋਹਣਾ ਹੈ, ਕਿਸੇ ਪਾਸਿਓਂ ਵੀ ਨਹੀਂ ਖੁੰਝਿਆ, ਠੀਕ ਹੈ। ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਹੋਊਗਾ ਜੀ, ਸਾਰੀਆਂ ਪ੍ਰੋਪਰ ਨਿਸ਼ਾਨੀਆਂ, ਪੁੜੇ ਪਾੜੇ ਐਨ ਬਿਲਕੁਲ ਚੱਕਵੇਂ ਤੇ ਕਰਮ ਵਾਲਾ ਰਾਜੀ ਤਾਂ ਬਹੁਤ ਜ਼ਿਆਦੇ ਹੈ, ਠੀਕ ਹੈ ਜੀ।
ਟੈਸਟੀਕਲ ਵਗੈਰਾ ਦੋਸਤੋ ਬਿਲਕੁਲ ਪੱਧਰੇ ਹੈ ਜੀ।
ਅਸੀਂ ਠੰਡਾ ਹੀ ਬਹੁਤ ਹੈ।
ਵੈਸੇ ਦੋਸਤੋ ਕੱਟਾ ਸੀਲ ਸਾਊ ਹੈ ਜੀ, ਆਹ ਦੇਖ ਲਓ, ਹੱਥ ਲਾਉਂਦੇ ਪੂਛ ਚੱਕ ਕੇ ਖੜ ਗਿਆ। ਅੱਛਾ, ਰੇਟ ਫਿਰ ਇਹਦਾ ਕੀ ਸੋਚ ਕੇ ਰੱਖਿਆ?
ਰੇਟ ਬਾਈ ਜੀ ਅੱਸੀ ਹਜ਼ਾਰ ਦਾ ਦੇ ਦੇਂਗੇ।
ਅੱਸੀ ਹਜ਼ਾਰ।
ਹਾਂਜੀ।
ਠੀਕ ਹੈ, ਮਾਨਤਾਨ ਹੋ ਜਾਊਗਾ।
ਹਾਂ, ਮੌਕੇ ਤੇ ਕਰ ਦੇਂਗੇ।
ਠੀਕ ਹੈ ਦੋਸਤੋ, ਅੱਸੀ ਹਜ਼ਾਰ ਰੇਟ, ਠੀਕ ਹੈ ਜੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਫੁੱਲ ਕਰ ਦਿਆਂਗੇ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ। ਤੇ ਬਾਕੀ ਕਿ ਬਾਈ ਕਹਿੰਦਾ ਵੀ ਆਪਾਂ ਆਪ ਵੀ ਅੱਗੇ ਇਹ ਵਪਾਰੀਆਂ ਤੋਂ ਖਰੀਦਿਆ, ਠੀਕ ਹੈ। ਬਾਈ ਹੁਣਾਂ ਨੂੰ ਅਲਬਕਸ ਸੀਮਨ ਦਾ ਦੱਸਿਆ, ਬਾਈ ਹੁਣੀ ਕਹਿੰਦੇ ਆ ਵੀ ਸਾਨੂੰ ਸੋਹਣਾ ਸੁਨੱਖਾ ਲੱਗਿਆ ਵੀ ਅਸੀਂ ਤਾਂ ਆਪਦੇ ਹਿਸਾਬ ਨਾਲ ਖਰੀਦਿਆ, ਬਾਕੀ ਜਿਹੜੇ ਵੀ ਵੀਰ ਭਰਾ ਨੇ ਖਰੀਦਣਾ ਤਾਂ ਆਪਦੀ ਸੋਚ ਸਮਝ ਨਾਲ ਖਰੀਦੇ, ਠੀਕ ਹੈ। ਅੱਸੀ ਹਜ਼ਾਰ ਰੇਟ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤੇ ਦੋ ਕਟੀਆਂ ਆਪਣੇ ਕੋਲ ਹਨਾ।
ਹਾਂਜੀ ਬਾਈ ਜੀ।
ਤੇ ਆ ਜਿਹੜੀ ਟੇਢੇ ਕੱਟ ਵਾਲੀ ਕੱਟੀ ਕਿੰਨੇ ਟਾਈਮ ਦੀ ਹੋਊਗੀ ਹੋਣੀ?
ਆਹ ਡੇਢ ਕੁ ਸਾਲ ਦੀ ਹੈ।
ਅੱਛਾ, ਡੇਢ ਕੁ ਸਾਲ ਦੀ ਹੈ। ਖੋਲ ਲੈ ਬਈ ਇਹਨੂੰ, ਖੋਲ ਲੈ ਖੋਲ ਲੈ।
ਹਾਂ, ਝੋਟੀ ਹੈ ਜੀ।
ਦੋਸਤੋ ਡੇਢ ਸਾਲ ਉਮਰ ਹੈ ਜੀ, ਠੀਕ ਹੈ। ਮਾਰਕਿੰਗ ਇਹਦੇ ਵੀ ਬਿਲਕੁਲ ਜਾਇਜ਼ ਜੀ ਹੈ, ਫੇਸ ਤੇ ਟੇਢਾ ਕੱਟ ਹੈ, ਸਿੰਗ ਕੁੰਡਿਆਂ ਦੀ ਹੈ ਜੀ, ਅੱਖਾਂ ਦੋਵੇਂ ਨੀਲੀਆਂ, ਠੀਕ ਹੈ ਜੀ। ਡੇਢ ਸਾਲ ਦੀ ਝੋਟੀ ਤੁਹਾਨੂੰ ਦਿਖਾ ਰਿਹਾ ਦੋਸਤੋ, ਠੀਕ ਹੈ। ਥੋੜੀ ਥੋੜੀ ਲਿੱਸੀਆਂ ਦੋਵੇਂ ਕਟੀਆਂ, ਜਦੋਂ ਸਾਂਭ ਗਈਆਂ ਚੰਗੇ ਚੰਗੀਆਂ ਤਿਆਰ ਹੋ ਹੋ ਗਈਆਂ ਤਾਂ ਬਹੁਤ ਸੋਹਣੀਆਂ ਝੋਟੀਆਂ ਬਣ ਜਾਣਗੀਆਂ, ਠੀਕ ਹੈ। ਅੱਖਾਂ ਉੱਖਾਂ ਸੋਹਣੀਆਂ ਤੇ ਬਾਕੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਣਗੀਆਂ। ਡੇਢ ਸਾਲ ਦੋਸਤੋ ਉਮਰ ਹੈ ਤੇ ਬਾਕੀ ਇਹ ਥਣਾ ਥੁਣਾ ਦੀਆਂ ਦੋਵੇਂ ਕਟੀਆਂ ਸਾਫ਼ ਹੈ, ਠੀਕ ਹੈ। ਅੱਛਾ, ਇਹਦਾ ਰੇਟ ਫਿਰ ਪੈਂਤੀ ਹਜ਼ਾਰ।
ਇਹਦਾ ਪੈਂਤੀ ਹਜ਼ਾਰ। ਹਾਂਜੀ।
ਠੀਕ ਹੈ, ਇਹਦੇ ਵਿੱਚੋਂ ਵੀ ਹੋਊਗਾ ਮਾਨਤਾਨ?
ਹਾਂ, ਮੌਕੇ ਤੇ ਕਰ ਦੇਂਗੇ ਮਾਨ।
ਠੀਕ ਹੈ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇੱਕ ਤੀਜੇ ਨੰਬਰ ਤੇ ਜਿਹੜੀ ਕੱਟੀ ਆਪਣੇ ਕੋਲੇ, ਖੋਲ ਲਿਆ ਖੋਲ ਲਿਆ ਵੀ ਦੋਸਤੋ, ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ।
ਆਹ ਵੀ ਝੋਟੀ ਬਹੁਤ ਚੰਗੀ ਹੈ ਜੀ।
ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਆਹ ਵੀ ਡੇਢ ਸਾਲ ਦੀ ਹੈ।
ਅੱਛਾ, ਡੇਢ ਸਾਲ ਦੀ ਹੈ, ਠੀਕ ਹੈ।
ਹਾਂਜੀ।
ਬਾਕੀ ਫੇਸ ਦੋਸਤੋ ਚੈੱਕ ਕਰ ਲਓ ਜੀ, ਠੀਕ ਹੈ। ਡੇਢ ਸਾਲ ਹੀ ਦੋਸਤੋ ਇਸ ਕੱਟੀ ਦੀ ਉਮਰ ਹੈ ਤੇ ਬਾਕੀ ਸੋਹਣੀ ਹੈ ਝੋਟੀ, ਇਹ ਚੰਗੀ ਤਿਆਰ ਹੋਣ ਵਾਲੀ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਕੱਦ ਕਾਠ ਬਹੁਤ ਸੋਹਣਾ ਉਮਰ ਦੇ ਹਿਸਾਬ ਨਾਲ, ਫੇਸ ਵਗੈਰਾ ਸੋਹਣਾ, ਸਿੰਗ ਕੁੰਡੇ ਕਰ ਰਹੀ ਹੈ ਦੋਸਤੋ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ, ਠੀਕ ਹੈ। ਫੇਸ ਤੇ ਦੋਸਤੋ ਟੇਢਾ ਕੱਟ ਹੈ ਤੇ ਥਣ ਥੁਣ ਬੜੇ ਕਮਾਲ ਦੇ ਇਸ ਕੱਟੀ ਦੇ ਵੀ। ਆ ਲਓ ਦੋਸਤੋ, ਥਣ ਚੈੱਕ ਕਰ ਲਓ ਜੀ, ਠੀਕ ਹੈ। ਡੇਢ ਸਾਲ ਦੋਸਤੋ ਉਮਰ, ਬਾਕੀ ਢਾਂਚਾ ਸੋਹਣਾ ਸਾਰੇ ਪਸ਼ੂਆਂ ਦਾ ਹੀ। ਤੇ ਇਹਦਾ ਫਿਰ ਰੇਟ ਬਾਈ?
ਇਹਦਾ ਵੀ ਪੈਂਤੀ ਹਜ਼ਾਰ।
ਇਹਦਾ ਵੀ ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ ਪੈਂਤੀ ਹਜ਼ਾਰ, ਠੀਕ ਹੈ ਜੀ। ਪੈਂਤੀ ਪੈਂਤੀ ਹਜ਼ਾਰ ਇਹਨਾਂ ਜੋੜੇ ਦਾ ਰੇਟ ਹੈ, ਠੀਕ ਹੈ। ਅੱਸੀ ਹਜ਼ਾਰ ਜਿਹੜਾ ਦੋਸਤੋ ਇਸ ਝੋਟੇ ਦਾ ਰੇਟ ਹੈ, ਠੀਕ ਹੈ। ਬਾਕੀ ਤਿੰਨ ਨਗ ਦਿਖਾਤੇ ਆ ਜੀ, ਇਹਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਵੇ ਆਪਣੀ ਤਸੱਲੀ ਨਾਲ ਖਰੀਦ ਲਿਓ, ਠੀਕ ਹੈ। ਇਹ ਤੁਹਾਨੂੰ ਇਧਰਲੇ ਪਾਸੇ ਵੱਡੇ ਜਾਨਵਰ ਦਿਖਾਏ ਆ, ਇਹਨਾਂ ਤੋਂ ਇਲਾਵਾ ਦੋ ਛੋਟੀਆਂ ਕੱਟੀਆਂ ਬਾਈ ਕੋਲ ਇਧਰਲੇ ਪਾਸੇ ਆ, ਠੀਕ ਹੈ। ਅੱਛਾ, ਇਹਦੀ ਕਿੰਨੀ ਉਮਰ ਹੋਊਗੀ ਡੱਬੀ ਕੱਟੀ ਦੀ?
ਇਹਦੀ ਸਾਲ ਸਾਲ ਕੁ ਦੀ ਹੋਊਗੀ।
ਇੱਕ ਸਾਲ ਕੁ ਦੀ ਹੈ ਨਾ।
ਹਾਂਜੀ, ਥਣ ਥੁਣ ਬਹੁਤ ਸੋਹਣੇ ਲੱਗੇ।
ਇਹ ਆ ਲਓ ਦੋਸਤੋ, ਥਣ ਥੁਣ ਸੋਹਣੇ ਆ। ਅੱਛਾ, ਇਹਨਾਂ ਦਾ ਰੇਟ ਕੀ ਹੈ?
ਆ ਜੋੜਾ ਚਾਲੀ ਹਜ਼ਾਰ ਦਾ ਦੇ ਦਿਆਂਗੇ।
ਅੱਛਾ, ਜੋੜਾ ਹੀ ਦੇਣਾ, ਇਕੱਠਾ ਹੀ ਦੇਣਾ ਕਿ ਕੱਲੀ ਕੱਲੀ ਵੀ ਦੇ ਦੇਗਾ?
ਇਕੱਠਾ ਹੀ ਦੇ ਦਿਆਂਗੇ, ਕੱਲੀ ਕੱਲੀ ਵੀ ਦੇ ਦਿਆਂਗੇ।
ਅੱਛਾ, ਕੱਲੀ ਕੱਲੀ ਦਾ ਕੀ ਰੇਟ ਆ?
ਕੱਲੀ ਦਾ ਉਹਦਾ ਪੱਚੀ ਹਜ਼ਾਰ ਹੈ, ਇਹਦਾ ਪੰਦਰਾਂ ਹਜ਼ਾਰ।
ਅੱਛਾ, ਡੱਬੀ ਦਾ ਇਹਦਾ ਪੰਦਰਾਂ ਹਜ਼ਾਰ, ਠੀਕ ਹੈ।
ਹਾਂਜੀ,
ਤੇ ਪਰਲੀ ਕੱਟੀ ਦਾ ਪੱਚੀ ਹਜ਼ਾਰ, ਚਾਲੀ ਹਜ਼ਾਰ ਜੋੜੇ ਦਾ, ਠੀਕ ਹੈ ਜੀ।
ਪੱਚੀ ਹਜ਼ਾਰ। ਹਾਂ,
ਕੱਲੀ ਕੱਲੀ ਲੈਣੀ ਤਾਂ ਵੀ ਰੇਟ ਦੱਸਤਾ। ਬਾਕੀ ਪੰਜੇ ਨਗ ਤੁਹਾਨੂੰ ਦਿਖਾਤੇ ਆ, ਠੀਕ ਹੈ ਜੀ। ਜਿਹੜਾ ਨਗ ਜਚੂਗਾ ਉਹਦੀ ਤਸੱਲੀ ਆਪ ਕਰ ਲੈਣੀ ਆ ਕੇ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।